ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਾ ਨਾਮ ਦੋਸਤੋ ਹਰਦੀਪ ਸਿੰਘ ਆ, ਜਿਨ੍ਹਾਂ ਦੇ ਫਾਰਮ ਤੋਂ ਆਪਾਂ ਅੱਜ ਵੀਡੀਓ ਅਪਲੋਡ ਕਰਨੀ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਸੱਜਰ ਸੂਈ ਮੱਝ ਤੇ ਇੱਕ ਜਿਹੜੀ ਨਾਲ ਦੋਸਤੋ ਬੱਝੀ ਹੈ ਇਹ ਗੱਭਣ ਆ। ਡਿਟੇਲ ਆਪਾਂ ਇਹਨਾਂ ਦੋਵਾਂ ਮੱਝਾਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਪੁੱਛ ਕੇ ਵੀਰ ਦੇ ਕੋਲੋਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਵਧੀਆ ਚੱਲਦਾ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਆਪਣਾ ਐਡਰੈਸ ਵੀਰ ਬੋਲ ਦਈਏ।
ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਤਰਨਤਾਰਨ, ਨਾਂ ਹਰਦੀਪ ਸਿੰਘ, ਮੋਬਾਈਲ ਨੰਬਰ 9592810243।
ਹਾਂਜੀ, ਠੀਕ ਹੈ ਜੀ।
ਹਾਂਜੀ।
ਅੱਛਾ ਵੀਰ, ਅੱਜ ਆਪਣੇ ਕੋਲ ਦੋ ਨਗ ਆ, ਜਿਨ੍ਹਾਂ ਚੋਂ ਇੱਕ ਸੂਈ ਹੈ ਤੇ ਇੱਕ ਗੱਭਣ ਹੈ।
ਹਾਂਜੀ ਵੀਰ ਜੀ। ਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਗੱਭਣ ਮੱਝ ਤੋਂ। ਡਿਟੇਲ ਆਪਾਂ ਦੱਸੀਏ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਤੇ ਕਿੰਨਾ ਟਾਈਮ ਪਿਆ ਸੂਣ ਦੇ ਵਿੱਚ?
ਦੂਜਾ ਸੂਆ ਸੂਣੀ ਹੈ ਝੋਟੀ।
ਹਾਂਜੀ,
ਤੇ ਸੂਣ ਦੇ ਲਗਭਗ ਆਪਾਂ ਨੂੰ ਪਤਾ ਹੀ ਆ 8 ਤੋਂ 8 ਦਿਨ ਕਰੀਬ ਕਰੀਬ ਲੈ ਜਾਊਗੀ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਇਹਦਾ ਰਿਕਾਰਡ ਪਤਾ ਕੀਤਾ ਪਹਿਲੇ
ਰਿਕਾਰਡ ਪਤਾ ਕੀਤਾ ਜੀ, 11 ਕੁ ਲੀਟਰ ਦੁੱਧ ਦਿੱਤਾ ਜੀ ਇਹਨੇ ਪਹਿਲੇ ਨੇ, ਪਹਿਲੇ ਸੂਏ।
ਸੂਏ? ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੋਰ ਕੇ ਵੀ ਦਿਖਾਈਏ ਇਹਨੂੰ ਖੋਲ ਕੇ। ਦੋਸਤੋ 8 ਤੋਂ 10 ਦਿਨ ਦਾ ਟਾਈਮ ਜਿਹੜਾ ਅਜੇ ਸੂਣ ਦੇ ਵਿੱਚ ਖੜਦੀ ਹੈ।
ਇੱਧਰ ਨੂੰ ਤੋਰ ਗਏ।
ਪਹਿਲੇ ਸੂਏ ਵੀਰ ਕਹਿੰਦਾ ਵੀ ਇਹਨੇ ਕੋਈ 12 ਤੋਂ 13 ਲੀਟਰ ਜਿਹੜਾ ਦੁੱਧ ਚਵਾਇਆ ਵਾ। ਤੇ ਐਤਕੀ ਦੋਸਤੋ ਤੁਹਾਨੂੰ ਪਤਾ ਵੀ ਪਸ਼ੂ ਜਦੋਂ ਦੂਜੇ ਸੂਏ ਸੂੰਦਾ ਉਮੀਦ ਹਰ ਕੋਈ ਵੀਰ ਵੱਧ ਕਰਦਾ ਵਾ। ਬਾਕੀ ਦੋਸਤੋ ਦੁੱਧ ਆ ਜਿਹੜਾ ਇਹ ਸੇਵਾ ਤੇ ਹੈ, ਕੋਈ ਵੀਰ ਚੰਗੀ ਸੇਵਾ ਵਾਲਾ ਲੈ ਕੇ ਤਾਂ ਦੁੱਧ ਵੱਧ ਵੀ ਚਵਾ ਸਕਦੀ ਹੈ, ਤੇ ਜੇ ਕੋਈ ਵੀਰ ਨਾਰਮਲ ਸੇਵਾ ਰੱਖੂਗਾ ਤਾਂ 10-12 ਕਿਲੋ ਦੁੱਧ ਦੋਸਤੋ ਫੇਰ ਵੀ ਇਹਨੇ ਬੜੇ ਮਜ਼ੇ ਨਾਲ ਚਵਾ ਲੈਣਾ। ਕੱਦ ਕਾਠ ਮੈਂਹ ਦਾ ਬਹੁਤ ਵਧੀਆ ਵਾ। ਬਾਕੀ ਦੋਸਤੋ ਬਰੀਡ ਪੂਰੀ ਫੁੱਲ ਹੈ, ਲੈ ਜਾ ਵੀ ਪੂਰੀ ਦੋਸਤੋ ਰਾਜੀ ਹੈ, ਜੰਮੀ ਪਲੀ ਹੈ ਪੂਰੀ, ਕਿਸੇ ਵੀਰ ਨੇ ਚੰਗੀ ਸਾਂਭੀ ਹੈ ਸ਼ੌਂਕ ਦੇ ਨਾਲ। ਪਿੱਠ ਪੁੜੇ ਦੀ ਚੌੜਾਈ ਦੋਸਤੋ ਇਹਦੀ ਚੰਗੀ ਸੋਹਣੀ ਹੈ, ਪੂਛ ਪਾਛ ਦੋਸਤੋ ਬਹੁਤ ਲੰਬੀ ਵਧੀਆ। ਤੇ ਆਹ ਜਿਹੜੀ ਥਣਾਂ ਦੀ ਕੁਆਲਿਟੀ ਦੋਸਤੋ ਤੁਸੀਂ ਚੈੱਕ ਕਰ ਲਓ, ਅਜੇ ਜਿਹੜੀਆਂ ਵਲ ਢਿੱਲਾਂ ਪਈਆਂ ਜੀ ਆਹ ਹਵਾਨੇ 'ਚ ਤੁਸੀਂ ਆਪ ਕਨਫਰਮ ਕਰ ਸਕਦੇ ਜੀ।
ਬਿਲਕੁਲ ਐ ਕੋਈ ਨਹੀਂ, ਬਹੁਤ ਐ ਸਾਫ ਲੇਵੇ ਦੀ ਅਡਰ ਦੀ, ਚੰਗਾ ਥਣ।
ਹਾਂਜੀ ਹਾਂਜੀ, ਨਿੱਗਰ ਆ ਠੋਸ ਤੇ ਨਾ।
ਹਾਂਜੀ,
ਅੱਛਾ ਜੀ, ਤੁਸੀਂ ਟਿੱਪ ਕੇ ਲਿਆਂਦੀ ਆ, ਤੇਪਾ ਤੂਪਾ ਦਾ ਕਿੱਦਾਂ ਬਰਾਬਰ?
ਬਿਲਕੁਲ ਵਧੀਆ, ਮੋਗੇ ਵਰਗੇ ਚਾਰੇ ਥਣ ਇੱਕੋ ਜਿਹੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਦੋਸਤੋ, ਥਣ ਚਾਰੇ ਕੋਈ ਫੋਟ ਛਾਂਗ ਨਹੀਂ ਨਾਲ।
ਚੈੱਕ ਕਰ ਲਓ ਦੋਸਤੋ ਤੁਸੀਂ ਇੱਕ ਨਾ ਫੇਰ ਦੋਸਤੋ ਪਸ਼ੂ ਤਸੱਲੀ ਕਰਕੇ।
ਆਪਾਂ ਵੀਰ ਜੀ ਆਪਣੀ ਤਸੱਲੀ ਕਰਕੇ ਬਿਲਕੁਲ ਲੈ ਕੇ ਹੀ ਆਏ ਆ।
ਠੀਕ ਹੈ ਜੀ।
ਤੇ ਤੁਹਾਡੇ ਚੈਨਲ ਤੇ ਪਹਿਲੀ ਵੀਡੀਓ ਪਈ ਸੀ, ਉਹ ਵੀ ਡੰਗਰ ਵੇਚ ਗਏ ਆ।
ਹਾਂਜੀ
ਤੁਹਾਨੂੰ ਪਤਾ ਵੀ ਕੱਲ ਵੀਡੀਓ ਪਈ ਆ, ਅੱਜ ਦੁਬਾਰੇ ਆ ਗਏ ਆ, ਅੱਜ ਹੀ ਮੈਂ ਆਈ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਆਪਦੀ ਤਸੱਲੀ ਕਰਕੇ ਲਿਆਂਦੀ ਆ।
ਅੱਛਾ ਵੀਰ, ਠੀਕ ਹੈ ਜੀ,
ਕੋਈ ਵੀਰ ਆਵੇ ਬੇਸ਼ੱਕ ਆਪਦੀ ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹਦਾ ਕੀ ਮੁੱਲ ਕਰਨਾ ਵੀਰ?
ਮੁੱਲ ਤੇ ਵੀਰ ਜੀ ਜਿਵੇਂ ਇਹੋ ਜਿਹੀ ਝੋਟੀ ਆ, ਬਿਊਟੀ ਆ, ਮੁੱਲ ਤੇ 92,000 ਰੁਪਿਆ, 85,000 ਰੁਪਏ ਛੋੜ ਛੱਪਾ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਮਾਨਤਾਨ ਕਰ ਦਾਂਗੇ, ਹੋਰ 2000 ਛੱਡ ਦਾਂਗੇ, 83 ਦੀ ਦੇ ਦਾਂਗੇ।
85,000 ਚ ਮਾਨਤਾ ਹੋ ਸਕਦਾ, 83,000 ਦੀ। ਠੀਕ ਹੈ ਜੀ ਦੋਸਤੋ,
ਫੋਨ ਲਾਊਗਾ ਹੋਰ ਮਾਨਤਾਨ ਕਰਾਂਗੇ, ਜੋ ਵੀ ਬਣਦਾ ਹੋਊਗਾ ਜਾਇਜ਼ ਕਰਾਂਗੇ ਜ਼ਰੂਰ।
ਠੀਕ ਹੈ ਜੀ, ਠੀਕ ਹੈ ਦੋਸਤੋ।
ਹਾਂਜੀ
83,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕਿ ਜਿਹੜਾ ਕੋਈ ਵੀਰ ਭਰਾ ਫੋਨ ਕਰੂਗਾ ਦੂਰ ਨੇੜਿਓਂ ਕੋਈ ਵੀ ਵੀਰ ਵੀਡੀਓ ਵੇਖਦਾ ਤਾਂ ਉਹਦਾ ਇੱਥੇ ਆਏ ਦਾ ਮਾਨਤਾਨ ਜ਼ਰੂਰ ਹੋਊਗਾ। ਜੇ ਕਿਸੇ ਵੀਰ ਨੇ ਦੋਸਤੋ ਮੱਝ ਵੀਡੀਓ ਕਾਲ ਤੇ ਜਾਂ ਆਪਣੀ ਪਸੰਦ ਕਰਨੀ ਹੋਵੇ ਤੇ ਵੀਰ ਦੋਸਤੋ ਤਾਂ ਵੀ ਮਤਲਬ WhatsApp ਚੱਲਦਾ ਨੰਬਰ ਤੇ, ਤੁਸੀਂ ਤਾਂ ਵੀ ਆਪਣੀ ਪਾਸ ਕਰ ਸਕਦੇ ਜੇ WhatsApp ਕਾਲ ਤੇ ਵੀ। ਤੇ ਦੋਸਤੋ ਸਾਈ ਸੂਈ ਜਿਹੜੀ ਵੀਰ ਦੇ ਖਾਤੇ ਸਭ ਕੁਝ Google Pay ਹਰ ਇੱਕ ਚੀਜ਼ ਚੱਲਦੀ ਹੈ। ਆਪਣੀ ਤਸੱਲੀ ਕਰਕੇ ਦੋਸਤੋ ਸਾਈ ਤੇ ਬਿਆਨਾ ਜਿਹੜਾ ਪਾਉਣਾ ਦਾ ਆਪਣੀ ਤਸੱਲੀ ਕਰਕੇ ਪਾਇਆ ਕਰੋ। ਮਾਲਕ ਵੀਰ ਨੇ ਦੋਸਤੋ ਆਪਣੀ ਦੀ ਤਸੱਲੀ ਪੂਰੀ ਕੀਤੀ ਹੁੰਦੀ ਹੈ। ਇਸ ਤੋਂ ਅੱਗੇ ਦੋਸਤੋ ਇੱਕ ਵੀਰ ਦੇ ਕੋਲ ਸੱਜਰ ਸੂਈ ਮੱਝ ਹੈ, ਇਹਦੀ ਵੀ ਡਿਟੇਲ ਆਪਾਂ ਪੁੱਛਦੇ ਹਾਂ ਵੀਰ ਦੇ ਕੋਲ। ਇਹਦੀ ਕੀ ਡਿਟੇਲ ਵੀਰ, ਕਿੰਨਵਾਂ ਸੂਆ ਸੂਈ?
ਵੀਰ ਜੀ, ਤੀਜਾ ਸੂਆ ਸੂਈ ਆ, ਬਸ ਇਹ ਆ ਵੀ ਮਾਤੜ ਘਰੋਂ ਆਈ ਆ, ਸਾਂਭੀ ਨਹੀਂ ਆ, ਬਸ ਸਾਂਭਦੀ ਕਸਰ ਆ।
ਅੱਛਾ ਜੀ, ਠੀਕ ਹੈ ਜੀ।
ਇਸ ਟਾਈਮ ਇਹਦੇ ਥੱਲੇ ਵੀਰ ਜੀ 6 ਲੀਟਰ ਦੁੱਧ ਲਾ ਲਓ, ਬੌਲਾ ਲਾ ਲਓ, ਅੱਜ 6ਵਾਂ ਦਿਨ ਸੂਈ ਨੂੰ ਹੋਇਆ।
ਪਸ਼ੂ ਠੀਕ ਹੈ ਜੀ।
ਆ ਬੱਚਾ ਮਗਰ ਕੱਟੀ, ਬੱਚਾ ਵਿਖਾ ਦਿਓ।
ਆਹ ਲਓ ਦੋਸਤੋ, ਕਰ ਲਓ ਚੈੱਕ, ਆਹ ਕੱਟੀ ਦਿੱਤੀ ਜੀ ਨੇ ਮੱਝ।
ਹਾਂਜੀ
ਦੋਸਤੋ ਆਪ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਤੇ ਬੱਚਾ ਦੋਸਤੋ ਮੋਹਰਾ ਨਸਲ ਦੇ ਨਾਲ ਹੋਵੇ।
ਹਾਂਜੀ,
ਨਿਸ਼ਾਨੀਆਂ ਦੋਸਤੋ ਜਿਹੜੀਆਂ ਮੈਂ ਤੁਸੀਂ ਕਰ ਲਓ ਚੈੱਕ, ਪੂਛ ਵਾਈਟ, ਚਾਰੇ ਖੁਰ ਧੋਤੇ। ਇਹਦੀ ਫੇਸ ਕੁਆਲਿਟੀ ਕਰੋ ਚੈੱਕ ਜੀ। ਅੱਖਾਂ ਦੋਵੇਂ ਦੋਸਤੋ ਬਿੱਲੀਆਂ ਮਣਕੀਆਂ, ਚਿਹਰੇ ਤੇ ਕੱਟੀ।
ਫੇਸ ਕੁਆਲਿਟੀ ਤੋਂ ਬਿਲਕੁਲ ਉਹ ਨਵੀਂ ਮੈਂ ਆ, ਸਿਰਫ ਇੱਕ ਸਾਹਮਣ ਖਣੋ ਲਿੱਸੀ ਆ, ਜਿਹੋ ਜੀ ਲਿੱਸੀ ਭਾਅ ਵੀ ਲਿੱਸਾ ਹੀ ਆ।
ਹਾਂਜੀ ਹਾਂਜੀ, ਸਾਹਮਣੇ ਹੁਣ ਲਿੱਸੀ ਆ। ਠੀਕ ਠੀਕ ਹੈ ਜੀ। ਅੱਛਾ ਤੋਰੀਏ ਵੀਰ ਖੋਲ ਕੇ। ਦੋਸਤੋ ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੋਸਤੋ ਇਹ ਵੀ। ਜੇ ਕੋਈ ਵੀਰ ਸਾਂਭ ਵਾਲਾ ਲੈ ਗਿਆ ਤਾਂ ਦੁੱਧ ਦੋਸਤੋ ਇਹ ਬੜੇ ਮਜ਼ੇ ਨਾਲ 8-9 ਕਿਲੋ ਚਵਾ ਸਕਦੀ ਹੈ, 10 ਵੀ ਕਰ ਸਕਦੀ ਹੈ, ਤੁਹਾਡੀ ਸੇਵਾ ਤੇ ਆ। ਬਾਕੀ ਅਡਰ ਕੁਆਲਿਟੀ ਆਪ ਤੁਸੀਂ ਚੈੱਕ ਕਰ ਸਕਦੇ ਜੀ। ਬਰੀਡ ਦੋਸਤੋ ਨੀਲੀ ਰਾਵੀ ਆ, ਨੀਲੀ ਰਾਵੀ ਪੂਰੀ ਫੁੱਲ ਬਰੀਡ ਆ।
ਬੱਚੇ ਦਾ ਕਰਕੇ ਭੱਜਣਾ ਨਾ।
ਦੋਸਤੋ ਵੀਡੀਓ ਦੇ ਵਿੱਚ ਮੈਂ ਵੀਰਾਂ ਨੂੰ ਇਹ ਵੀ ਬੇਨਤੀ ਕਰਦਾ, ਜਿਹੜੇ ਵੀਰ ਵਪਾਰੀ ਵੀਰ ਕੋ ਪਸ਼ੂ ਨਵੇਂ ਦੁੱਧ ਹੁੰਦਾ ਜਾਂ ਕਿਸੇ ਘਰ ਵਾਲੇ ਦੇ ਪਸ਼ੂ ਨਵੇਂ ਦੁੱਧ ਕਰਾਉਣਾ ਤੇ ਟੀਕਾ ਥੋੜ੍ਹਾ ਜਿਹਾ ਚੰਗਾ ਬਰੀਡ ਦਾ ਭਰਾਇਆ ਕਰੋ। ਜਿੱਦਾਂ ਦੀ ਮੱਝ ਦੀ ਬਰੀਡ ਹੈ, ਜੇ ਕਿਸੇ ਵੀਰ ਨੇ ਟੀਕਾ ਸੋਹਣਾ ਭਰਾਇਆ ਹੁੰਦਾ ਨਾ ਤੇ ਇਹਨੇ ਜਿਹੜੀ ਕੱਟੀ ਦੇਣੀ ਸੀ ਉਹ ਅੱਜ ਪੂਰੀ ਫੁੱਲ ਨੀਲੀ ਰਾਵੀ ਦੇ ਵਿੱਚ ਹੋਣੀ ਸੀ, ਉਹਦੇ ਨਾਲ ਥੋੜ੍ਹਾ ਜਿਹਾ
ਨੀਲੀ ਦਾ ਬੱਚਾ ਬਹੁਤ ਵਧੀਆ ਪਾਉਣਾ ਸੀ ਇਹਨੇ, ਬਸ ਸਿਰਫ ਇੱਕ ਟੀਕਾ ਭਰਾਉਣ ਦਾ ਕਰਕੇ ਹੀ ਥੋੜੇ ਬੱਚੇ ਉਹੋ ਜਿਹੇ ਆ ਜਾਂਦੇ ਆ।
ਹਾਂਜੀ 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 ਹਾਂਜੀ।
ਹਾਂ, ਬਾਕੀ ਮੈਂ ਦਾ ਚੱਡਾ ਚੁੱਡਾ ਲੇਵਾ ਲੂਆ ਤੇ ਬਹੁਤ ਜ਼ਿਆਦਾ ਸਾਫ਼ ਆ।
ਬਾਕੀ ਡਾਕਟਰ ਵੀਰਾਂ ਨੂੰ ਵੀ ਬੇਨਤੀ ਹੈ ਨਾ। ਹਾਂਜੀ ਹਾਂਜੀ, ਹਾਂ ਦੋਸਤੋ
ਹਾਂਜੀ, ਚੰਗੀ ਤਰ੍ਹਾਂ ਸਾਂਭਿਆ ਤਾਂ 10 ਲੀਟਰ ਦੁੱਧ ਚਵਾ ਸਕਦੀ ਆ ਮੈਂ।
ਚਵਾ ਸਕਦੀ, ਚਵਾ ਸਕਦੀ। ਹਾਂਜੀ, ਬਾਕੀ ਇਹਦੇ ਸੱਜੇ ਸਹੀ ਆ।
ਅੱਜ 6 ਦਿਨਾਂ ਦੀ ਸੂਈ ਥੱਲੇ ਲਗਭਗ 6 ਲੀਟਰ ਤਿਆਰ ਆ ਦੁੱਧ, ਮੰਨ ਲਓ ਬੌਲਾ ਮੰਨ ਲਓ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਤੇ ਦੁੱਧ ਵੀ ਵੀਰ 15 ਦਿਨ ਤੋਂ ਬਾਅਦ ਚ ਮਤਲਬ ਪਸ਼ੂ ਪੂਰੀ ਪੀਕ ਲੈਵਲ ਤੇ ਹੁੰਦਾ, ਮੈਲਾ ਮੂਲਾ ਮਾਰ ਕੇ ਹਨਾ।
ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਵੀਰ ਜੀ ਆਪਣੇ ਕੋਲ ਤੁਹਾਨੂੰ ਪਤਾ ਵੀ ਅੱਜ ਰਾਤੀ ਮਤਲਬ ਅੱਜ ਹੀ ਆਈ ਆ ਤੇ ਆਪਾਂ ਕਰ ਦੇਣਾ, ਹੁਣ ਇਹਦੇ ਚ ਕਰ ਵੀ ਕੀ ਦੇਣਾ ਤੇ ਕੀ ਵਧਾ ਦਾਂਗੇ ਤੇ ਕੀ ਘਟਾ ਦਾਂਗੇ।
ਤੇ ਇਹਦਾ ਠੀਕ ਹੈ ਜੀ। ਹਾਂਜੀ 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 ਹਾਂਜੀ। ਤੇ ਇਹਦਾ ਕੀ ਮੁੱਲ ਕਰਨਾ ਵੀਰ?
ਹਾਂਜੀ, ਮੁੱਲ ਵੀਰ ਜੀ 60,000 ਰੁਪਈਆ, 55,000 ਚੋਂ ਮਾਨਤਾਨ ਕਰ ਦਾਂਗੇ, ਹੋਰ ਦੋ ਛੱਡ ਦਾਂਗੇ, 53 ਦੀ ਦੇ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ, 52 ਦੀ ਦੇ ਦਾਂਗੇ, ਉਹ ਚੋਂ ਛੋੜ ਛੱਪਾ ਖੁੱਲਾ ਕਰਾਂਗੇ।
ਹਾਂਜੀ, 55,000 ਤੋਂ ਕਿੰਨਾ ਕੁ ਮੰਗਦੇ? 53 ਜੀ। ਅੱਛਾ ਅੱਛਾ, ਠੀਕ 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 ਹੈ, ਠੀਕ ਹੈ, ਠੀਕ ਹੈ ਜੀ।
ਹੋਰ ਦੱਸੋ, ਮੁਫਤ ਵਾਲਾ ਭਾਈ ਆ।
ਅੱਜ ਦਲੇਰੀ ਵੀਰ ਕਰਦਾ ਵਾ ਜਿਆਦੀ। ਚਲੋ ਕੋਈ ਨਹੀਂ, ਮੱਝ ਦੇ ਹਿਸਾਬ ਨਾਲ ਰੇਟ ਦੋਸਤੋ ਵੀਰ ਨੇ ਬਿਲਕੁਲ ਜਾਇਜ਼ ਮੰਗਿਆ ਵਾ। ਇਹ ਵੀਰ ਕਿੰਨਾ ਕਨਫਰਮ ਹੋ ਗਿਆ? 52,000 ਰੁਪਇਆ।
ਹਾਂਜੀ, 52,000 ਚੋਂ ਖੁੱਲਾ ਛੋੜ ਛੱਪਾ ਕਰਾਂਗੇ, ਕੋਈ ਫੋਨ ਲਾਵੇ ਵੀਰ, ਦੇ ਕੇ ਤੋਰਾਂਗੇ, ਨਾਰਾਜ਼ ਨਹੀਂ ਕਰਦੇ, ਖੁਸ਼ ਕਰਾਂਗੇ।
ਠੀਕ ਹੈ ਦੋਸਤੋ, 52,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨ ਤਾਨ ਜਿਹੜਾ ਕਿ ਵੀਰ ਭਰਾ ਖਰੀਦਣਾ ਕੋਈ ਖੁੱਲਾ ਹੋਊਗਾ।
ਹਾਂਜੀ,
6 ਲੀਟਰ ਦੁੱਧ ਦੋਸਤੋ ਜਾਂ ਬੋਲਾ ਕਿਲੋ ਮੌਕੇ ਦਾ ਹੁਣ ਹਾਜ਼ਰ ਆ। ਬਾਕੀ ਦੋਸਤੋ ਕੋਈ ਵੀਰ ਚੰਗੀ ਸੇਵਾ ਵਾਲਾ ਲੈ ਗਿਆ ਤੇ ਦੁੱਧ ਦੋਸਤਾਂ ਨੇ ਬੜੇ ਮਜ਼ੇ ਨਾਲ 8 ਕਿਲੋ 10 ਕਿਲੋ ਚਵਾ ਦੇਣਾ ਵਾ। ਤੁਹਾਨੂੰ ਦੋਸਤੋ 52,000 ਰੁਪਏ ਦੇ ਵਿੱਚ ਮੱਝ ਮਿਲਦੀ ਹੈ ਬਹੁਤ ਵਧੀਆ, ਤੇ ਨਾਲ ਕੱਟੀ ਵੀ ਦੋਸਤੋ ਬਹੁਤ ਵਧੀਆ ਵਾ ਨਸਲ ਦੀ। ਦੋ ਪਸ਼ੂ ਆ ਦੋਸਤੋ। ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਕਨਫਰਮ ਕਰ ਦਿੰਦਾ।
ਆ ਇਧਰ ਕੱਟੀ ਚੈੱਕ ਕਰਾਓ।
ਆਹ ਲਓ ਦੋਸਤੋ ਵੇਖ ਲਓ।
ਅੱਜ ਇਹ ਨਹੀਂ ਵੀ ਕੋਈ ਕਹਿ ਦੂਗਾ 15 ਦਿਨਾਂ ਦੀ ਸੂਈ ਹੈ, ਜੇ ਦੰਦ ਵੀ ਨਹੀਂ ਬਾਹਰ ਆਏ ਕੱਟੀ ਦੇ, ਪੰਜਵਾਂ ਛੇਵਾਂ ਦਿਨ ਹੀ ਹੈ ਅੱਜ ਵੀਰ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਦੋਸਤੋ ਐਡਰੈਸ ਇੱਕ ਵਾਰੀ ਵੀਰ ਦਾ ਫੇਰ ਕਨਫਰਮ ਕਰ ਲਓ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਹਰਦੀਪ ਸਿੰਘ ਆ। ਫੋਨ ਨੰਬਰ ਵੀਰ ਇੱਕ ਵਾਰੀ ਆਪਣਾ ਫੇਰ ਬੋਲ ਦਿਓ।
ਫੋਨ ਨੰਬਰ ਵੀਰ ਜੀ 95928 10243।
ਹਾਂਜੀ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਸਤਿ ਸ਼੍ਰੀ ਅਕਾਲ।